ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਲਵਾਈਏ ਹਾਜ਼ਰੀਆਂ। ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੋ ਬੁਲੰਦ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਕਥਾ ਆਪ ਜੀ ਸਰਵਨ ਕਰਦੇ ਆ ਰਹੇ ਹੋ, ਪੰਜਾਂ ਬਾਣੀਆਂ ਦੀ ਜੋ ਲੜੀਵਾਰ ਕਥਾ ਆਪ ਜੀ ਸਰਵਨ ਕਰਦੇ ਹੋ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ ਤੇ ਚੌਪਈ ਸਾਹਿਬ ਦੀ ਕਥਾ ਸੰਪੂਰਨ ਹੋਈ। ਸ੍ਰੀ ਆਨੰਦ ਸਾਹਿਬ ਜੀ ਕਥਾ, ਪੰਜਵੀਂ ਬਾਣੀ ਦੀ ਕਥਾ, ਸੁਬਹ ਅੰਮ੍ਰਿਤ ਵੇਲੇ ਦੀ ਬਾਣੀ ਤੇ ਪੰਜਵੀਂ ਬਾਣੀ ਸ੍ਰੀ ਆਨੰਦ ਸਾਹਿਬ ਦੀ ਕਥਾ ਆਪ ਜੀ ਕੱਲ੍ਹ ਤੋਂ ਸਰਵਨ ਕਰਦੇ ਆ ਰਹੇ ਹੋ। ਉਸੇ ਹੀ ਲੜੀ ਨੂੰ ਅੱਗੇ ਤੋਰੀਏ, ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨ ਨਾਮ, ਤਿਲ ਤਿਲ ਕਰ ਕਟੀਐ। ਜਿਹੜੀ ਰਸਨਾ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣ ਨਹੀਂ ਗਾਉਂਦੀ, ਉਹਦੀ ਵਡਿਆਈ, ਉਹਦੀ ਮਹਿਮਾ, ਉਹਦੇ ਘਰ ਦੀ ਉਸਤਤ ਨਹੀਂ ਕਰਦੀ, ਮੇਰੇ ਗੁਰਦੇਵ ਕਹਿੰਦੇ ਉਹਨੂੰ ਰਾਈ ਰਾਈ ਕਰਕੇ ਕੱਟਿਆ ਜਾਵੇ, ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇ। ਇੱਕ ਵਾਰ ਰਸਨਾ ਨੂੰ ਕਰੋ ਪਵਿੱਤਰ, ਆਪਣੀਆਂ ਮਨ ਬਿਰਤੀਆਂ ਨੂੰ ਕਰੀਏ ਇਕਾਗਰ। 24,000 ਸਵਾਸ, 24 ਘੰਟੇ, ਚਾਰ ਪਹਿਰ ਦਿਨ ਤੇ ਚਾਰ ਪਹਿਰ ਰਾਤ, 24,000 ਸਵਾਸ ਤੇ 24 ਘੰਟਿਆਂ ਦੇ ਵਿੱਚੋਂ ਦਸਵਾਂ ਦਸਵੰਧ ਸਾਡਾ 2.5 ਘੰਟੇ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਹ ਬੋਧ ਦੀ ਯਾਦ ਦੇ ਵਿੱਚ, ਉਹਦੇ ਸਿਮਰਨ ਦੇ ਵਿੱਚ, ਉਹਦੀ ਭਜਨ ਬੰਦਗੀ ਦੇ ਵਿੱਚ, ਨੇਕੀ ਦੇ ਵਿੱਚ ਤੇ ਭਲਾਈ ਦੇ ਕੰਮਾਂ ਦੇ ਵਿੱਚ ਲਾਈਏ। ਇੱਕ ਵਾਰ ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ, ਕਿਆ ਕਰੇ ਵਿਚਾਰੀਆ।
ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਆਨੰਦ ਸਾਹਿਬ 917 ਪੰਨੇ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ। ਪੰਜ ਪੌੜੀਆਂ ਦੀ ਕਥਾ ਆਪ ਕੱਲ੍ਹ ਸਰਵਣ ਕੀਤੀ ਹੈ ਤੇ ਛੇਵੀਂ ਪੌੜੀ ਦੇ ਵਿੱਚ, ਪੰਜਵੀਂ ਪੌੜੀ ਦੇ ਵਿੱਚ ਸਤਿਗੁਰੂ ਜੀ ਕੀ ਕਹਿੰਦੇ ਨੇ? ਸਾਚੀ ਲਿਵੈ ਬਿਨ ਦੇਹ ਨਿਮਾਣੀ। ਸੱਚੀ ਲਿਵ ਤੋਂ ਬਿਨਾਂ ਜਿਹੜੀ ਇਹ ਦੇਹ ਨਿਮਾਣੀ ਹੈ। ਗੁਰੂ ਸਾਹਿਬ ਜੀ ਕਹਿੰਦੇ, ਪ੍ਰਮਾਤਮਾ ਦੀ ਭਗਤੀ ਤੋਂ ਬਿਨਾਂ, ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਇਹ ਜਿਹੜਾ ਮਨੁੱਖਾ ਤੈਨੂੰ ਜਨਮ ਮਿਲਿਆ ਹੈ, ਦੇਹ ਨਿਮਾਣੀ ਲਿਵੈ ਬਾਝੋ ਕਿਆ ਕਰੇ ਵਿਚਾਰੀਐ। ਜਿਹੜੀ ਇਹ ਦੇਹ ਨਿਮਾਣੀ ਹੈ, ਭਾਵ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ, ਭਜਨ ਬੰਦਗੀ ਤੋਂ ਬਿਨਾਂ, ਨੇਕੀ ਤੋਂ ਬਿਨਾਂ, ਭਲਾਈ ਤੋਂ ਬਿਨਾਂ ਤੇਰੀ ਇਹ ਪੰਜ ਭੂਤਕ ਸਰੀਰ ਦੇਹ ਨਿਕੰਮੀ ਹੈ, ਕਿਸੇ ਵੀ ਕੰਮ ਦੀ ਨਹੀਂ। ਤੇ ਜਿਹੜੇ ਦੁਨਿਆਵੀ ਕੰਮ ਕਰਦਾ ਹੈ, ਉਹ ਪਸ਼ੂ ਪੰਛੀ ਵੀ ਕਰੀ ਜਾਂਦੇ ਨੇ। ਜਨਮ ਤੇਰਾ ਹੋਇਆ, ਉਹਨਾਂ ਦਾ ਹੋਇਆ, ਸ਼ਾਦੀ ਤੇਰੀ ਹੋਈ, ਉਹਨਾਂ ਦੀ ਹੋਈ। ਸੰਸਾਰ ਦੇ ਰਸ ਕਸ ਆਪਾਂ ਭੋਗਦੇ ਹਾਂ, ਉਹ ਵੀ ਭੋਗਦੇ ਆ। ਬੱਚੇ ਪੈਦਾ ਆਪਾਂ ਕਰਦੇ ਹਾਂ, ਉਹ ਵੀ ਕਰਦੇ ਆ। ਬੱਚਿਆਂ ਦੇ ਨਾਲ ਮੋਹ ਆਪਾਂ ਕਰਦੇ ਆ, ਉਹ ਵੀ ਕਰਦੇ ਆ। ਆਪਾਂ ਕਮਾਈ ਲਿਆ ਕੇ ਬੱਚਿਆਂ ਨੂੰ ਦਿੰਨੇ ਆ, ਪਸ਼ੂ ਪੰਛੀ ਵੀ ਆਪਣੀ ਕਮਾਈ ਕਰਕੇ ਬੱਚਿਆਂ ਦੇ ਮੂੰਹ ਦੇ ਵਿੱਚ ਪਾਉਂਦੇ ਆ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰੈ ਕਰੈ ਦਿਨ ਰਾਤ। ਸਤਿਗੁਰੂ ਜੀ ਕਹਿੰਦੇ, ਖੜ ਖਾਵੈ ਅੰਮ੍ਰਿਤ ਦੇਹੀ, ਨਾਮ ਬਿਹੂਨੇ ਆਦਮੀ, ਧ੍ਰਿਗਾ ਜੀਵਨ ਕਰਮ ਕਰੇ। ਤੇ ਸਤਿਗੁਰੂ ਜੀ ਕਹਿੰਦੇ, ਨੀਰਾ ਖਾਂਦੇ, ਪੱਠੇ ਖਾਂਦੇ ਨੇ ਤੇ 13ਵਾਂ ਰਤਨ ਦੁੱਧ ਦਿੰਦੇ ਨੇ। ਨਾਮ ਤੋਂ ਬਿਹੂਣਾ ਇਹ ਦੇਹ ਨਿਮਾਣੀ ਹੈ। ਸਤਿਗੁਰੂ ਜੀ ਕਹਿੰਦੇ, ਗੁਰਬਾਣੀ ਦੇ ਅੰਦਰ ਸਾਨੂੰ ਸਮਝਾ ਦਿੱਤਾ ਵੀ ਖੜ ਖਾਵੈ ਅੰਮ੍ਰਿਤ ਦੇਹੀ, ਨਾਮ ਬਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਨਾਮ ਤੋਂ ਬਿਹੂਣੇ ਸੱਖਣੇ ਮਨੁੱਖ ਤੇ ਜਿਹੜੇ ਕਰਮ ਕਾਂਡ ਕਰਦੇ ਤੇ ਸੰਸਾਰ ਦੇ ਧੰਦੇ ਕਰਦੇ ਨੇ, ਸਤਿਗੁਰੂ ਜੀ ਕਹਿੰਦੇ ਉਹ ਲੇਖੇ ਜੋਖੇ ਵਿੱਚ ਨਹੀਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਦੇਹ ਨਿਮਾਣੀ ਲਿਵੈ ਬਾਝੋ ਕਿਆ ਕਰੇ ਵਿਚਾਰੀਐ। ਜੇ ਪ੍ਰਮਾਤਮਾ ਦੇ ਨਾਲ ਲਿਵ ਨਹੀਂ ਗੀ, ਦਸਾਂ ਨਹੁੰਆਂ ਦੀ ਕਿਰਤ ਬਿਰਤ ਕਰਕੇ ਉਹਦੇ ਵਿੱਚੋਂ ਵੰਡ ਕੇ ਨਹੀਂ ਛਕਦਾ, ਤੇ ਸਤਿਗੁਰੂ ਜੀ ਕਹਿੰਦੇ ਇਹ ਦੇਹ ਨਿਮਾਣੀ ਹੈ, ਕਿਸੇ ਵੀ ਕੰਮ ਦੀ ਨਹੀਂ।
ਤੁਝ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਹੁਣ ਇਸ ਗੱਲ ਦੀ ਸਮਝ ਪੈ ਗਈ ਨਾ। ਮੇਰੇ ਗੁਰਦੇਵ ਦੈਵੀ ਗੁਣਾਂ ਵਾਲੇ ਕਹਿੰਦੇ, ਤੁਧ ਬਾਝ ਸਮਰੱਥ ਕੋਇ ਨਾਹੀ, ਹੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਸੰਗ ਸਕਾ ਸਭ ਤਜ ਗਈ, ਸਾਰੇ ਪਿੱਛੇ ਮੁੜ ਆਉਂਦੇ ਨੇ ਸ਼ਮਸ਼ਾਨ ਘਾਟ ਚੋਂ। ਤੇ ਇੱਕੋ ਤੇਰਾ ਦੋਸਤ, ਤੇਰਾ ਮਿੱਤਰ ਉਹ ਨਾਮ ਹੈ। ਦਸਾਂ ਨਹੁੰਆਂ ਦੀ ਕਿਰਤ ਬਿਰਤ ਹੈ ਤੇ ਭਜਨ ਬੰਦਗੀ ਤੇਰੀ ਨਾਲ ਜਾਣ ਵਾਲੀ। ਅਸਲੀ ਸਾਥੀ ਤੇਰਾ ਮਿੱਤਰ, ਮਾਤਾ ਪਿਤਾ, ਭੈਣ ਭਰਾ ਨਾਮ ਹੀ ਹੈ। ਕਿਰਪਾ ਕਰ ਬਨਵਾਰੀਆ, ਹੇ ਬਨਵਾਰੀ, ਹੇ ਵਾਹਿਗੁਰੂ, ਸਾਡੇ ਤੇ ਵੀ ਕਿਰਪਾ ਕਰ। ਤੁਸੀਂ ਆਪਣਾ ਸਾਨੂੰ ਦੋਸਤ ਬਣਾ ਲਓ, ਮਿੱਤਰ ਬਣਾ ਲਓ, ਯਾਰ ਬਣਾ ਲਓ। ਇਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਐ। ਗੁਰੂ ਸਾਹਿਬ ਜੀ ਕਹਿੰਦੇ, ਇਸ ਤੋਂ ਬਿਨਾਂ ਹੋਰ ਕੋਈ ਢੰਗ ਤਰੀਕਾ ਨਹੀਂਗਾ। ਸ਼ਬਦ ਲਾਗ ਸਵਾਰੀਐ, ਗੁਰੂ ਦੇ ਸ਼ਬਦ ਦੇ ਨਾਲ, ਕਥਾ ਦੇ ਨਾਲ, ਕੀਰਤਨ ਦੇ ਨਾਲ, ਸੇਵਾ ਤੇ ਸਿਮਰਨ ਦੇ ਨਾਲ ਇਹ ਤੇਰੀ ਦੇਹ ਨਿਮਾਣੀ ਸਵਾਰੀ ਜਾਵੇਗੀ। ਅੰਦਰੋਂ ਵੀ ਸੁਧਰ ਜਾਵੇਗਾ ਤੇ ਬਾਹਰੋਂ ਵੀ ਸਵੱਛ ਤੇ ਸ਼ੁੱਧ ਹੋ ਜਾਵੇਗੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਹਿ ਨਾਨਕ ਲਿਵੈ ਬਾਝੋ ਕਿਆ ਕਰੇ ਵਿਚਾਰੀਐ। ਗੁਰੂ ਸਾਹਿਬ ਜੀ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਸੱਚੀ ਪ੍ਰੀਤ ਤੋਂ ਬਿਨਾਂ ਇਹ ਵਿਚਾਰੀ ਦੇਹ ਕੀ ਕਰ ਸਕਦੀ ਹੈ? ਨਾਮ ਤੋਂ ਬਿਨਾਂ, ਭਜਨ ਬੰਦਗੀ ਤੋਂ ਬਿਨਾਂ ਇਹ ਨਿਕੰਮੀ ਦੇਹੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਹੁਣ ਇਸ ਗੱਲ ਨੂੰ ਨੋਟ ਕਰ ਲਿਆ ਵੀ ਜੇ ਦੇਹੀ ਨੂੰ ਸਫਲ ਬਣਾਉਣਾ, ਸੁਬਹ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਇਸ਼ਨਾਨ ਕਰੀਏ, 2-2.5 ਘੰਟੇ ਉਸ ਪਰਮਾਤਮਾ ਦੀ ਯਾਦ ਦੇ ਵਿੱਚ, ਸਿਮਰਨ ਦੇ ਵਿੱਚ ਜੁੜ ਜਾਈਏ, ਤਾਂ ਜਿਹੜੀ ਇਹ ਦੇਹੀ ਮਨੁੱਖਾ ਤੈਨੂੰ ਜਨਮ ਮਿਲਿਆ 84 ਲੱਖ ਜੂਨੀਆਂ ਭੋਗ ਕੇ, ਇਹ ਉਸ ਦੇ ਖਜ਼ਾਨੇ ਪੈ ਜਾਣੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਜੇ ਭਜਨ ਬੰਦਗੀ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਗੁਰੂ ਦੁਆਰੇ ਆਏ ਸੂਝੀ ਪਾਇਸੀ, ਗੁਰੂ ਘਰ ਨਹੀਂ ਆਉਂਦੇ ਸੋਝੀ ਮੱਤ ਗੁਰਮਤਿ ਨੂੰ ਧਾਰਨ ਵਾਸਤੇ, ਤੇ ਗੁਰੂ ਸਾਹਿਬ ਜੀ ਕਹਿੰਦੇ ਇੱਕ ਇਹ ਦੇਹ ਕਬਾੜੀਏ ਵਰਗੀ ਹੈ, ਕਬਾੜ ਵਾਂਗੂ ਪਈ ਹੈ। ਆਨੰਦ ਆਨੰਦ ਸਭ ਕੋ ਕਹੈ, ਸਾਰੀ ਦੁਨੀਆ ਕਹਿੰਦੀ ਆ ਆਨੰਦ ਆ ਗਿਆ, ਖੁਸ਼ੀ ਆ ਗਈ, ਖੇੜੇ ਆ ਗਏ, ਮਨ ਦੇ ਵਿੱਚ ਚਾਅ, ਮਨ ਦੇ ਵਿੱਚ ਚਾਅ ਆ ਗਿਆ, ਖੜਾਓ ਆ ਗਿਆ। ਆਨੰਦ ਗੁਰੂ ਤੇ ਜਾਣਿਆ। ਪਰ ਜਿਹੜਾ ਅਸਲੀ ਆਨੰਦ ਆ ਨਾ, ਇਹ ਤਾਂ ਸੰਸਾਰੀ ਭੋਜਨ ਖਾਂਦੇ, ਸੰਸਾਰ ਦੇ ਭੋਗ ਬਿਲਾਸ ਅਸੀਂ ਕਰਦੇ ਹਾਂ, ਜਾਂ ਸੰਸਾਰ ਦੇ ਪਦਾਰਥ ਮਿਲਦੇ ਨੇ, ਤੇ ਸਤਿਗੁਰੂ ਜੀ ਕਹਿੰਦੇ ਉਹ ਆਨੰਦ ਹੁੰਦਾ ਹੈ, ਤੇ ਇਹ ਆਨੰਦ ਹੈ ਆੜੇ ਨੂੰ ਕੰਨਾ ਤੇ ਨੰਨੇ ਨੂੰ ਟਿੱਪੀ ਤੇ ਦੱਦੇ ਨੂੰ ਔਂਕੜ ਗੁਰੂ ਤੇ ਜਾਣਿਆ। ਕਹਿੰਦੇ ਜਿਹੜਾ ਇਹ ਆਨੰਦ ਹੈ ਨਾ, ਇਹ ਆਨੰਦ ਦੀ ਅਵਸਥਾ, ਸਹਿਜ ਅਵਸਥਾ, ਧੀਰਜ ਵਾਲੀ ਅਵਸਥਾ ਤੇ ਸੰਤੋਖ ਵਾਲੀ ਅਵਸਥਾ, ਇਹ ਗੁਰੂ ਤੋਂ ਪ੍ਰਾਪਤ ਹੋਣੀ ਹੈ ਤੇ ਗੁਰੂ ਤੋਂ ਜਾਣਿਆ ਜਾਵੇਗਾ ਵੀ ਆਨੰਦ ਕੀ ਹੈ। ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਇਹ ਆਨੰਦ ਗੁਰੂ ਤੋਂ ਪ੍ਰਾਪਤ ਹੁੰਦਾ ਹੈ ਤੇ ਜਦੋਂ ਉਹਦੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਰਹਿਮਤ ਹੁੰਦੀ ਹੈ। ਸੰਸਾਰ ਦੇ ਪਦਾਰਥਾਂ ਦੇ ਨਾਲ ਸਾਰਾ ਢਿੱਡ ਭਰ ਜਾਂਦਾ ਹੈ ਤੇ ਉਸ ਆਨੰਦ ਦੇ ਨਾਲ ਜਿਹੜੀ ਸਾਡੀ ਆਤਮਾ, ਸਾਡਾ ਹਿਰਦਾ ਹੈ, ਸਾਡੀ ਮੱਤ, ਸਾਡੀ ਬੁੱਧੀ, ਉਹਦੇ ਵਿੱਚ ਆਨੰਦ ਆ ਜਾਂਦਾ। ਤੇ ਫੇਰ ਇਹ ਆਨੰਦ ਭਨਾ ਬੰਦ ਬੰਦ ਕੱਟਿਆ ਜਾਵੇ, ਭਣਾ ਚਰਖੜੀਆਂ ਤੇ ਚਾੜ੍ਹੇ ਜਾਣ, ਭਣਾ ਖੁਰਪਰੀ ਲਹਿ ਜਾਵੇ, ਭਣਾ ਆਰਿਆਂ ਦੇ ਨਾਲ ਚੀਰੇ ਜਾਣ, ਭਣਾ ਤੱਤੀ ਲੋਅ ਦੇ ਉੱਤੇ ਬੈਠ ਜਾਣ, ਭਣਾ ਜਿਉਂਦੇ ਨੀਹਾਂ ਦੇ ਵਿੱਚ ਚਿਣੇ ਜਾਣ, ਜੰਗ ਵਿੱਚ ਸ਼ਹੀਦ ਹੋ ਜਾਣ। ਬੰਦਾ ਸਿੰਘ ਬਹਾਦਰ ਦੇ ਪੁੱਤਰ ਦਾ ਮੂੰਹ ਦੇ ਵਿੱਚ ਕੱਢ ਕੇ ਕਾਲਜਾ ਦਿਲ ਪਾ ਦਿੱਤਾ, ਪਰ ਉਹ ਆਨੰਦ ਜੰਡਾਂ ਦੇ ਨਾਲ ਬੰਨ੍ਹ ਕੇ ਸਾੜ ਦਿੱਤੇ ਜਾਣ, ਉਬਲਦੀਆਂ ਦੇਗਾਂ ਦੇ ਵਿੱਚ ਉਬਾਲ ਦਿੱਤੇ ਜਾਣ, ਤੇ ਆਨੰਦ ਉਦੋਂ ਵੀ ਨਹੀਂ ਜਾਂਦਾ ਜਦੋਂ ਸਾਰਾ ਪਰਿਵਾਰ ਸ਼ਹੀਦ ਹੋ ਜਾਵੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਉਦੋਂ ਵੀ ਆਨੰਦ ਹੈ ਜਦੋਂ ਆਨੰਦਪੁਰ ਦੇ ਸਾਹਿਬ ਦੇ ਵਿੱਚ ਉਹ ਸਤਿਗੁਰੂ ਜੀ ਹਾਜ਼ਰ ਨੇ, ਚਾਰ ਚੁਫੇਰੇ ਸਾਰਾ ਪਰਿਵਾਰ ਬੈਠਾ, ਉਦੋਂ ਵੀ ਆਨੰਦ ਹੈ। ਕਿਉਂਕਿ ਇਹ ਆਨੰਦ ਪਰਿਵਾਰ ਦੇ ਨਾਲ, ਰਸਾਂ ਕਸਾਂ ਦੇ ਨਾਲ, ਸੰਸਾਰ ਦੇ ਪਦਾਰਥਾਂ ਦੇ ਨਾਲ ਆਉਣ ਵਾਲਾ ਨਹੀਂ। ਇਹ ਆਨੰਦ ਗੁਰੂ ਤੋਂ ਪ੍ਰਾਪਤ ਹੁੰਦਾ ਹੈ ਤੇ ਇਹ ਆਨੰਦ ਫੇਰ ਕਦੇ ਨਹੀਂ ਜਾਂਦਾਗਾ। ਸਤਿਗੁਰੂ ਜੀ ਕੀ ਕਹਿੰਦੇ? ਕਿਰਪਾ ਕਰੇ ਪਿਆਰਿਆ, ਜਿਹਦੇ ਉੱਤੇ ਕਿਰਪਾ ਬਖਸ਼ਿਸ਼ ਹੋ ਜਾਂਦੀ ਹੈ, ਉਹਨੂੰ ਇਹ ਆਨੰਦ ਆਉਂਦਾ, ਉਹਨੂੰ ਚਾਅ ਚੜ੍ਹਦਾ, ਖੜਾਅ ਆਉਂਦਾ ਮਨ ਦੇ ਵਿੱਚ, ਉਹਨੂੰ ਬਾਣੀ ਚੰਗੀ ਲੱਗਦੀ, ਕਥਾ ਕੀਰਤਨ ਚੰਗਾ ਲੱਗਦਾ, ਸੇਵਾ ਤੇ ਸਿਮਰਨ ਚੰਗਾ ਲੱਗਦਾ, ਭਜਨ ਬੰਦਗੀ ਚੰਗੀ ਲੱਗਦੀ ਹੈ, ਪੁੰਨ ਦਾਨ ਚੰਗਾ ਲੱਗਦਾ। ਕਿਉਂ? ਉਹ ਧਰਮੀ ਬੰਦਾ ਹੈ। ਤੇ ਇੱਕ ਅਧਰਮੀ ਬੰਦਾ, ਉਹਨੂੰ ਇਹ ਚੰਗਾ ਹੀ ਨਹੀਂ ਲੱਗਦਾ। ਉਹ ਧਰਮ ਕਰਦਿਆਂ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਹਟਾ ਦਿੰਦਾ ਹੈ। ਕਰ ਕਿਰਪਾ ਕਿਲਵੈ ਕੱਟੀ। ਜਦੋਂ ਗੁਰੂ ਦੀ ਕਿਰਪਾ ਤੇ ਬਖਸ਼ਿਸ਼ ਹੁੰਦੀ ਹੈ, ਸਾਡੇ ਮਨ ਦੇ ਵਿੱਚੋਂ ਭੈੜੀ ਮੈਲ ਚਲੀ ਜਾਂਦੀ ਹੈ। ਮਨ ਦੇ ਵਿਹੜੇ ਵਿੱਚ ਵਿਕਾਰ ਪਾਪ ਹੁੰਦੇ ਨੇ, ਛਲ ਹੁੰਦਾ, ਕਪਟ ਹੁੰਦਾ, ਗੁਰੂ ਕਿਰਪਾ ਕਰਕੇ ਉਹਨਾਂ ਨੂੰ ਕੱਟ ਦਿੰਦਾ ਹੈ।
ਗਿਆਨ ਅੰਜਨ ਸਾਰਿਆ। ਇੱਕ ਤਾਂ ਸੰਸਾਰੀ ਸੁਰਮਾ ਪਾਉਣੇ ਆ, ਜਿਹਦੇ ਨਾਲ ਮਿੱਟੀ ਘੱਟਾ ਨਿਕਲ ਜਾਂਦਾ ਅੱਖਾਂ ਚੋਂ। ਤੇ ਜਦੋਂ ਗੁਰੂ ਕਿਰਪਾ ਕਰਦਾ ਹੈ, ਗਿਆਨ ਅੰਜਨ ਸਾਰਿਆ, ਸਾਡੀ ਬੁੱਧੀ ਰੂਪੀ ਨੇਤਰ ਦੇ ਵਿੱਚ ਗਿਆਨ ਰੂਪੀ ਸੁਰਮਾ ਪਾ ਕੇ ਤੇ ਸੰਸਾਰ ਦੀ ਮੋਹ ਮਾਇਆ ਦਾ ਜਿਹੜਾ ਮਿੱਟੀ ਘੱਟਾ ਤੇ ਵਿਕਾਰਾਂ ਦੀ ਉਹ ਮੈਲ ਨਿਕਲ ਜਾਂਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਉਹ ਦੇਹੀ, ਉਹ ਨੇਤਰ, ਉਹ ਕੰਨ, ਉਹ ਮੂੰਹ, ਉਹ ਸੁਰਤੀ ਪਾਵਨ ਪਵਿੱਤਰ ਚਿੱਟੀ ਚਾਦਰ ਵਰਗੀ ਹੋ ਜਾਂਦੀ ਹੈ। ਮਾੜਾ ਕਰਨਾ ਤਾਂ ਇੱਕ ਪਾਸੇ ਰਿਹਾ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨ ਭਾਈ ਮੀਤ। ਪਰਾਇਆ ਮਨ ਦੇ ਵਿੱਚ ਤਾਂ ਫੁਰਨਾ ਵੀ ਨਹੀਂ ਲੈ ਕੇ ਆਉਂਦਾ। ਜੇ ਆਉਂਦਾ ਤੇ ਪ੍ਰਮਾਤਮਾ ਦੇ ਅੱਗੇ ਤੋਬਾ ਕਰਦਾ ਵੀ ਮਾਲਕਾ, ਇਹ ਕੰਮ ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ। ਉਹਨੂੰ ਪਤਾ ਲੱਗ ਜਾਂਦਾ ਵੀ ਐਸਾ ਕੰਮ ਮੂਲੇ ਨਾ ਕੀਤਾ, ਵੇਖੀਂ ਕਿਤੇ ਭੁੱਲ ਕੇ ਵੀ ਐਸਾ ਕੰਮ ਨਾ ਕਰੀਂ, ਤੂੰ ਵੀ ਭੋਗੇਗਾ, ਤੇਰਾ ਪਰਿਵਾਰ ਵੀ ਭੋਗੇਗਾ ਤੇ ਤੇਰੇ ਬੱਚਿਆਂ ਨੂੰ ਵੀ ਭੋਗਣਾ ਪਵੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਅੰਦਰੋਂ ਜਿਨ ਕਾ ਮੋਹ ਟੁੱਟਾ, ਜਦੋਂ ਗੁਰੂ ਕਿਰਪਾ ਤੇ ਫਿਰ ਜਿਹੜਾ ਮੋਹ ਹੁੰਦਾ ਨਾ ਸੰਸਾਰ ਦਾ ਤੇ ਬੱਚਿਆਂ ਦਾ, ਪੁੱਤਾਂ ਧੀਆਂ ਦਾ, ਧਨ ਦੌਲਤ ਦਾ, ਉਦੋਂ ਇਹ ਟੁੱਟ ਜਾਂਦਾ, ਖਤਮ ਹੋ ਜਾਂਦਾ। ਕਦੋਂ? ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕੈ ਸ਼ਬਦ ਸੱਚਾ ਸਵਾਰਿਆ। ਕਿਉਂਕਿ ਗੁਰੂ ਦੀ ਸ਼ਬਦ ਨੇ ਅੰਦਰ ਸਵਾਰ ਦੇਣਾ। ਇਹ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਜਿਹੜੇ ਇਹ ਸੰਸਾਰ ਦੇ ਪਦਾਰਥ ਨੇ, ਪੁੱਤ ਧੀ ਨੇ, ਇਹਨਾਂ ਦੇ ਵਿੱਚ ਵਿਚਰ, ਇਹਨਾਂ ਵਿੱਚ ਰਹਿ, ਆਪਣੇ ਫਰਜ਼ ਨੂੰ ਅਦਾ ਕਰ, ਪੂਰਾ ਕਰ, ਤੇ ਪਰ ਇਹਦੇ ਵਿੱਚ ਲੀਨ ਨਾ ਹੋ, ਇਹਦੇ ਵਿੱਚ ਧਸ ਨਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਹੈ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਕਿਉਂਕਿ ਇਹ ਆਨੰਦ ਦੀ ਅਵਸਥਾ ਗੁਰੂ ਤੋਂ ਪ੍ਰਾਪਤ ਹੁੰਦੀ ਹੈ ਤੇ ਇਹ ਆਨੰਦ ਗੁਰੂ ਤੋਂ ਪ੍ਰਾਪਤ ਹੁੰਦਾ, ਤੇ ਫਿਰ ਇਹ ਆਨੰਦ ਕਦੇ ਵੀ ਜਾਂਦਾ ਨਹੀਂ। ਭਲਾਂ ਦੀ ਗਰੀਬੀ ਹੋਵੇ, ਭਲਾਂ ਦੀ ਅਮੀਰੀ ਹੋਵੇ, ਭਲਾਂ ਦੀ 36 ਪ੍ਰਕਾਰ ਦੇ ਭੋਜਨ ਹੋਣ, ਤੇ ਭਾਵਾਂ ਜੀ ਲਾਲੋ ਵਰਗਾ ਭੋਜਨ ਰੁੱਖਾ ਮਿੱਸਾ ਹੋਵੇ, ਟੁੱਟੀ ਛੱਤ ਹੋਵੇ, ਟੁੱਟੀ ਮੰਜੀ ਹੋਵੇ, ਉੱਥੇ ਵੀ ਗੁਰੂ ਨਾਨਕ ਦੇਵ ਜੀ ਆਨੰਦ ਦੇ ਨਾਲ ਜਾ ਕੇ ਬੈਠ ਜਾਂਦੇ। ਕਿਉਂ? ਕਿਉਂਕਿ ਇਹ ਆਨੰਦ ਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੋਬਿੰਦ ਭਾਉ ਭਗਤ ਦਾ ਭੁੱਖਾ, ਆਇਆ ਸੁਣਿਆ ਬਿਦਰ ਦੇ ਬੋਲੇ, ਦੁਰਜੋਧਨ ਹੋਏ ਕੈ ਰੁੱਖੈ, ਘਰ ਸਾਡਾ ਛੱਡ ਕੇ ਗੋਲੇ ਦੇ ਘਰ ਜਾਏ ਕੀ ਸੁਖ ਹੈ। ਕਿਉਂ? ਕਿਉਂਕਿ ਗੋਬਿੰਦ ਭਾਉ ਭਗਤ ਦਾ ਭੁੱਖਾ, ਪ੍ਰੇਮ ਦਾ ਭੁੱਖਾ ਹੈ ਪਰਮਾਤਮਾ ਗੁਰੂ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ। ਹੇ ਬਾਬਾ ਜੀ, ਸਤਿਗੁਰੂ ਜੀ ਸੰਬੋਧਨ ਕਰਕੇ ਪਰਮਾਤਮਾ ਨੂੰ ਕਹਿ ਰਹੇ ਨੇ, ਗੁਰੂ ਨੂੰ ਕਹਿ ਰਹੇ ਨੇ, ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ। ਮਿਲਦਾ ਉਹਨੂੰ ਹੀ ਹੈ, ਕਿਰਪਾ ਉਹ ਤੇ ਹੁੰਦੀ ਹੈ, ਬਖਸ਼ਿਸ਼ ਉਹ ਤੇ ਹੁੰਦੀ ਹੈ ਜਿਹਨੂੰ ਆਪ ਕਿਰਪਾ ਕਰਕੇ ਕਿਰਪਾ ਦਾ ਪ੍ਰਸ਼ਾਦ, ਗਿਆਨ ਦਾ ਪ੍ਰਸ਼ਾਦ, ਗੁਰੂ ਦੇ ਸ਼ਬਦ ਦਾ ਪ੍ਰਸ਼ਾਦ, ਇਹਦਾ ਲੰਗਰ ਮਿਲ ਜਾਵੇ। ਸੰਸਾਰੀ ਲੰਗਰ ਤਾਂ ਚੱਲਦੇ ਹੀ ਰਹਿੰਦੇ ਨੇ, ਪਰ ਜਿਹੜਾ ਇਹ ਸ਼ਬਦ ਦਾ ਲੰਗਰ ਹੈ, ਕਥਾ ਕੀਰਤਨ, ਇਹ ਲੰਗਰ ਹੈ ਜਿਹਦੇ ਉੱਤੇ ਗੁਰੂ ਕਿਰਪਾ ਕਰਦਾ ਉਹੀ ਛਕਦਾ ਹੈ, ਤੇ ਨਹੀਂ ਤਾਂ ਫਿਰ ਸੰਸਾਰੀ ਲੰਗਰ ਛਕ ਕੇ ਬਾਹਰੇ ਬਾਹਰ ਮੁੜ ਜਾਂਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ ਬਾਬਾ ਜਿਸ ਤੂੰ ਦੇ ਸੋਈ ਜਨ ਪਾਵੈ। ਜਿਹਦੇ ਉੱਤੇ ਕਿਰਪਾ ਹੁੰਦੀ ਹੈ ਉਹਨੂੰ ਮਿਲਦਾ, ਉਹਨੂੰ ਬਖਸ਼ਿਸ਼ ਮਿਲਦੀ ਹੈ, ਉਹ ਰਹਿਮਤ ਗੁਰੂ ਦੇ ਰਹਿਮਤ ਦਾ ਪਾਤਰ ਬਣਦਾ। ਪਾਵੈ ਤਾਂ ਸੋ ਜਨ ਦੇ ਜਿਸ ਨੂੰ ਹੋਰ ਕਿਆ ਕਰੇ ਵਿਚਾਰਿਆ। ਗੁਰੂ ਸਾਹਿਬ ਜੀ ਗੁਰੂ ਅਮਰਦਾਸ ਮਹਾਰਾਜ ਜੀ ਸ੍ਰੀ ਆਨੰਦ ਸਾਹਿਬ ਦੇ ਵਿੱਚ ਕਹਿ ਰਹੇ ਨੇ, ਪੰਜਵੀਂ ਬਾਣੀ ਦੀ ਵਿਚਾਰ ਹੈ। ਪਾਵੈ ਤਾਂ ਸੋ ਜਨ ਦੇਹ, ਮਿਲਦਾ ਉਹਨੂੰ ਹੈ ਜਿਸ ਨੂੰ ਹੋਰ ਕਿਆ ਕਰੇ ਵਿਚਾਰਿਆ। ਵਿਚਾਰਾ ਹੋਰ ਕੀ ਕਰ ਸਕਦਾ? ਜਿਹਦੇ ਉੱਤੇ ਕਿਰਪਾ ਹੁੰਦੀ, ਬਖਸ਼ਿਸ਼ ਹੁੰਦੀ ਹੈ, ਉਹਦਾ ਘਰ ਭਰ ਜਾਂਦਾ। ਇੱਕ ਭਰਮ ਭੂਲੇ ਫਿਰੈ ਦਹਿ ਦਿਸ, ਇੱਕ ਭਰਮ ਭੁੱਲਿਆ ਹੋਇਆ ਭਟਕਿਆ ਹੋਇਆ 10 ਦਿਸ਼ਾਂ ਦੇ ਵਿੱਚ ਤੁਰਿਆ ਫਿਰਦਾ, ਪੂਰਬ ਪੱਛਮ ਉੱਤਰ ਦੱਖਣ, ਚਾਰ ਇਹਨਾਂ ਦੇ ਸੰਨ ਦੇ ਵਿੱਚ ਧਰਤੀ ਦੇ ਅਸਮਾਨ, ਉੱਥੇ ਗੇੜਾ ਦਿੰਦਾ ਫਿਰਦਾ। ਸਤਿਗੁਰੂ ਜੀ ਕਹਿੰਦੇ ਇੱਕ ਭਰਮ ਭੂਲੇ ਫਿਰੈ ਦਹਿ, ਇੱਕ ਨਾਮ ਲਾਗ ਸਵਾਰਿਆ, ਤੇ ਇੱਕ ਗੁਰੂ ਦੇ ਨਾਮ ਦੇ ਨਾਲ, ਸ਼ਬਦ ਦੇ ਨਾਲ, ਸ਼ਬਦ ਦੀ ਵਿਚਾਰ ਦੇ ਨਾਲ ਉਹਦੀ ਸੁਰਤੀ ਸਵਰ ਗਈ ਹੈ। ਇੱਕ ਸਾਰੀ ਜ਼ਿੰਦਗੀ ਧੱਕੇ ਖਾਂਦਾ ਹੈ ਤੇ ਇੱਕ ਗੁਰੂ ਦੀ ਕਿਰਪਾ ਦੇ ਨਾਲ ਅੰਦਰ ਸਵਾਰਿਆ ਜਾਂਦਾ ਹੈ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੋ ਜਾਂਦੀ ਹੈ ਤੇ ਅੰਦਰ ਇਉਂ ਸਾਫ਼ ਹੋ ਜਾਂਦਾ ਜਿਵੇਂ ਦੁੱਧ ਹੁੰਦਾ, ਜਿਵੇਂ ਚਿੱਟੀ ਚਾਦਰ ਹੁੰਦੀ, ਉਹਦੇ ਉੱਤੇ ਕੋਈ ਦਾਗ ਨਹੀਂ ਹੁੰਦਾ। ਜਿੰਨਾ ਭਾਣਾ ਭਾਵੇ, ਫਿਰ ਨਾਲ ਦੀ ਨਾਲ ਉਹਦਾ ਸਵਾਲ ਵੀ ਦੱਸ ਦਿੰਦੇ ਨੇ। ਜਦੋਂ ਅੱਧੀ ਤੁਕ ਆਪਾਂ ਪੜ੍ਹਦੇ ਆ ਨਾ, ਤੇ ਅੱਧੀ ਤੁਕ ਦਾ ਆਪਾਂ ਵਿਸਰਾਮ ਲਾਈਏ, ਜਿਵੇਂ ਸਤਿਗੁਰੂ ਜੀ ਕਹਿੰਦੇ ਗੁਰ ਪ੍ਰਸਾਦੀ ਮਨ ਭਇਆ ਨਿਰਮਲ। ਕਿਵੇਂ ਮਨ ਨਿਰਮਲ ਹੋ ਗਿਆ? ਜਿੰਨਾ ਭਾਣਾ ਭਾਵੇ, ਜਿਹੜੇ ਉਹਦੇ ਭਾਣੇ ਵਿੱਚ ਰਹਿੰਦੇ, ਜਿਹੜੀ ਉਹਦੀ ਰਜ਼ਾ ਦੇ ਵਿੱਚ ਰਹਿੰਦੇ ਆ, ਜਿਹੜੇ ਉਹਦੇ ਹੁਕਮ ਦੇ ਵਿੱਚ ਰਹਿੰਦੇ ਆ, ਰਜ਼ਾ ਦੇ ਵਿੱਚ ਉਹੀ ਰਹਿੰਦੇ ਆ, ਹੁਕਮ ਦੇ ਵਿੱਚ ਉਹੀ ਰਹਿੰਦੇ ਆ, ਭਾਣੇ ਵਿੱਚ ਉਹੀ ਰਹਿੰਦੇ ਆ, ਜਿਹੜੇ ਪ੍ਰਾਨੀ ਸਤ ਸੰਗਤ ਕਰਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨ੍ਹਾਂ ਭਾਣਾ ਭਾਵੇ ਕਹੈ ਨਾਨਕ ਜਹ ਦੇ ਪਿਆਰੇ। ਪਰ ਜਿਹਨੇ ਉੱਤੇ ਕਿਰਪਾ ਕਰਦਾ, ਬਖਸ਼ਿਸ਼ ਕਰਦਾ, ਰਹਿਮਤ ਕਰਦਾ, ਸੋਈ ਜਨ ਪਾਵੇ, ਉਹੀ ਗੁਰੂ ਤੋਂ ਇਹ ਅਵਸਥਾ ਗੁਰਮਤਿ ਗ੍ਰਹਿਣ ਕਰ ਸਕਦਾ ਹੈ। ਆਵੋ ਸੰਤ ਪਿਆਰਿਓ, ਹੇ ਗੁਰੂ ਦੇ ਪਿਆਰ ਵਾਲਿਓ, ਸੰਤ ਜਨੋ, ਭਗਤ ਜਨੋ, ਪ੍ਰੇਮੀ ਜਨੋ, ਆਵੋ।
ਆਵੋ ਸੰਤ ਪਿਆਰੋ, ਅਕਥ ਕੀ ਕਰੈ ਕਹਾਣੀ। ਜਿਹੜਾ ਅਕਥ, ਆੜਾ ਕੱਕਾ ਥੱਥਾ, ਅਕਥ ਤੋਂ ਭਾਵ ਹੁੰਦਾ ਜਿਹੜਾ ਕਹਾਣੀ ਕਥੀ ਨਾ ਜਾਵੇ, ਬਿਆਨ ਨਾ ਕੀਤੀ ਜਾਵੇ, ਨਾਮੁਮਕਿਨ ਹੈ ਉਹਦੀ ਕਥਾ ਕਰਨੀ, ਕਿਉਂਕਿ ਕਥਾ ਉਸ ਚੀਜ਼ ਦੀ ਹੁੰਦੀ ਹੈ ਜਿਹਦੀ ਕਿਸੇ ਦੀ ਬਨਾਵਟ ਹੋਵੇ, ਜਿਹਦਾ ਜਨਮ ਹੋਵੇ, ਤੇ ਜਿਹਦਾ ਜਨਮ ਹੀ ਨਹੀਂ ਹੋਇਆਗਾ, ਜਿਹਦੀ ਕੋਈ ਬਨਾਵਟ ਹੀ ਨਹੀਂ ਗੀ, ਤੇ ਉਹਦਾ ਅਕਥ ਹੈ। ਅਕਥ ਦੀ ਕਹਾਣੀ ਕਥਨ ਕਰੀਏ। ਗੁਰੂ ਸਾਹਿਬ ਜੀ ਕਹਿੰਦੇ, ਗੁਰੂ ਦੇ ਪਿਆਰ ਵਾਲੋ ਆਓ ਤੇ ਅਕਥ ਦੀ ਕਹਾਣੀ ਕਥਨ ਕਰਨੀ ਕਰੀਏ। ਕਰੈ ਕਹਾਣੀ ਅਕਥ ਕੇਰੀ। ਕਹਾਣੀ ਉਹਦੀ ਬਣਦੀ ਹੈ, ਫਿਲਮ ਉਹਦੀ ਬਣਦੀ ਹੈ, ਨਾਟਕ ਉਹਦਾ ਬਣਦਾ ਜਿਹਦਾ ਕੋਈ ਜਨਮ ਹੋਵੇ ਜਾਂ ਕੋਈ ਕਹਾਣੀ ਹੋਵੇ ਸੁੱਖ ਦੀ ਜਾਂ ਦੁੱਖ ਦੀ। ਕਰੈ ਕਹਾਣੀ ਅਕਥ ਕੇਰੀ, ਕਿਤ ਦੁਆਰੈ ਪਾਈਐ। ਫਿਰ ਗੁਰੂ ਸਾਹਿਬ ਜੀ ਨੇ ਪੁੱਛਿਆ ਵੀ ਕਿਹੜੇ ਦੁਆਰੇ, ਕਿਹੜੀ ਜੁਗਤੀ ਦੇ ਨਾਲ, ਕਿਹੜੇ ਢੰਗ ਤਰੀਕੇ ਦੇ ਨਾਲ ਉਸ ਨੂੰ ਪਾਇਆ ਜਾਵੇ। ਤੇ ਗੁਰੂ ਸਾਹਿਬ ਜੀ ਨੇ ਫਿਰ ਨਾਲ ਦੀ ਨਾਲ ਹੀ ਉਹਦਾ ਉੱਤਰ ਦੇ ਦਿੱਤਾ, ਹੇ ਜੀਵ ਰੂਪ ਇਸਤਰੀ, ਜੇ ਪਤੀ ਰੂਪ ਪਰਮਾਤਮਾ ਨੂੰ ਪਾਉਣਾ ਹੈ ਤੇ ਇੱਕ ਗੱਲ ਧਿਆਨ ਦੇ ਨਾਲ ਸੁਣ ਲੈ। ਕਿਹੜੀ? ਤਨ, ਮਨ, ਧਨ ਸਭ ਸੌਂਪ ਗੁਰ ਕੋ। ਆਪਣਾ ਤਨ ਵੀ, ਆਪਣਾ ਮਨ ਵੀ ਤੇ ਆਪਣਾ ਧਨ ਵੀ ਰੱਖਣਾ ਆਪਦੇ ਕੋਲ ਹੀ ਹੈ। ਧਿਆਨ ਦੇਣਾ, ਰਹਿਣਾ ਆਪਣੇ ਕੋਲ ਹੀ ਹੈ। ਤਨ ਸੰਤਨ ਕਾ, ਮਨ ਸੰਤਨ ਕਾ, ਧਨ ਸੰਤਨ ਕਾ ਕੀਆ। ਕੀ ਕਰਨਾ ਹੈ? ਇਸ ਤਨ ਦੇ ਨਾਲ ਭਲੇ ਕੰਮ ਕਰਨੇ ਨੇ, ਮਨ ਦੇ ਨਾਲ ਬਾਣੀ ਪੜ੍ਹਨੀ ਹੈ, ਧਨ ਦੇ ਨਾਲ ਕਿਸੇ ਗਰੀਬ ਗੁਰਬੇ ਦੀ ਸਹਾਇਤਾ ਕਰ ਦੇਣੀ ਹੈ, ਕਿਉਂਕਿ ਗੁਰੂ ਨਾਨਕ ਦੀ ਜਿਹੜੀ ਗੋਲਕ ਹੈ, ਇਹ ਗਰੀਬ ਦਾ ਮੂੰਹ ਹੈ, ਤੇ ਫਿਰ ਗਰੀਬ ਦੇ ਮੂੰਹ ਦੇ ਵਿੱਚ ਪਾ ਦਈਏ। ਇਹ ਤੇਰਾ ਤਨ ਵੀ, ਤੇਰਾ ਮਨ ਵੀ ਤੇ ਤੇਰਾ ਧਨ ਵੀ ਸਭ ਸੌਂਪ ਗੁਰ ਕੋ। ਹੁਕਮ ਮੰਨਿਆ ਪਾਈਐ, ਵੀ ਜਿਹੜਾ ਫਿਰ ਉਹਦਾ ਹੁਕਮ ਹੈ ਉਸ ਨੂੰ ਮੰਨੀਏ। ਹੁਕਮ ਮੰਨਹੁ ਗੁਰੂ ਕੇਰਾ, ਗੁਰੂ ਦਾ ਹੁਕਮ ਮੰਨ ਕੇ ਫਿਰ ਕੀ ਕਰੀਏ? ਗਾਵੋ ਸੱਚੀ ਬਾਣੀ, ਸੱਚੀ ਸੁੱਚੀ ਬਾਣੀ ਹੈ ਜਿਹੜੀ, ਇਸ ਨੂੰ ਗ੍ਰਹਿਣ ਕਰੀਏ, ਇਸ ਨੂੰ ਸੁਣੀਏ ਤੇ ਗਾਈਏ ਤੇ ਮਨ ਵਿੱਚ ਵਸਾਈਏ। ਸੁਣਿਆ ਮੰਨਿਆ ਮਨ ਕੀਤਾ ਭਾਉ। ਪਹਿਲਾਂ ਸੁਣ ਲਓ, ਸੁਣ ਕੇ ਫਿਰ ਮੰਨ ਲਓ ਤੇ ਮੰਨ ਕੇ ਨਾਲ ਦੀ ਨਾਲ ਲਾਗੂ ਕਰ ਦਿਓ ਕਿ ਅੱਜ ਤੋਂ ਬਾਅਦ ਮੈਂ ਸ਼ਰਾਬ ਨਹੀਂ ਪੀਣੀ, ਅੱਜ ਤੋਂ ਬਾਅਦ ਕਿਸੇ ਪ੍ਰਕਾਰ ਦਾ ਨਸ਼ਾ ਨਹੀਂ ਕਰਨਾ, ਅੱਜ ਤੋਂ ਬਾਅਦ ਘਰ ਦੇ ਵਿੱਚ ਲੜਾਈ ਨਹੀਂ ਕਰਨਾ, ਝਗੜਾ ਨਹੀਂ ਕਰਨਾ, ਅੱਜ ਤੋਂ ਬਾਅਦ ਮੈਂ ਮਾੜੀ ਕੁਸੰਗਤ ਨਹੀਂ ਕਰਨੀ, ਤੇ ਅੱਜ ਤੋਂ ਬਾਅਦ ਜੂਆ ਨਹੀਂ ਖੇਲਣਾ, ਅੱਜ ਤੋਂ ਬਾਅਦ ਕਿਸੇ ਦੀ ਨਿੰਦਾ ਚੁਗਲੀ ਨਹੀਂ ਕਰਨੀ, ਕਿਸੇ ਦਾ ਘਰ ਨਹੀਂ ਪੱਟਣਾ।
ਤੇ ਜਦੋਂ ਨਾਲ ਦੀ ਨਾਲ ਹੀ ਲਾਗੂ ਕਰਤਾ ਤੇ ਨਾਲ ਦੀ ਨਾਲ ਹੀ ਮਨ ਨੂੰ ਸਹਿਜ ਤੇ ਮਨ ਨੂੰ ਧੀਰਜ ਤੇ ਮਨ ਨੂੰ ਆਨੰਦ ਆਵੇਗੀ, ਸ਼ਾਂਤੀ ਆਵੇਗੀ। ਇਹ ਕੰਮ ਕਰਕੇ ਦੇਖੋ, ਦੇਖ ਕੇ ਤਾਂ ਖੁਸ਼ ਹੁੰਨੇ ਆ, ਪਰ ਧਿਆਨ ਦੇਣਾ, ਆਪਣੇ ਘਰ ਦੇ ਵਿੱਚ ਵੀ ਲਾਂਬੂ ਤੇ ਆਪਣੇ ਘਰ ਦੇ ਵਿੱਚ ਵੀ ਅੱਗ ਮੱਚਦੀ ਹੈ। ਜਿਹਦੇ ਘਰ ਦੇ ਵਿੱਚ ਅਸੀਂ ਅੱਗ ਮੱਚਦੀ ਦੇਖਦੇ ਹਾਂ ਤੇ ਅਸੀਂ ਕਹਿੰਦੇ ਹਾਂ ਸਾਡੇ ਘਰ ਦੇ ਵਿੱਚ ਵੀ ਇਹ ਆਨੰਦ ਬਣਿਆ ਰਵੇਗਾ, ਨਹੀਂ ਬਣਿਆ ਰਵੇਗਾ। ਗੁਰੂ ਸਾਹਿਬ ਜੀ ਕਹਿੰਦੇ ਇਹ ਤੇਰੇ ਘਰ ਦੇ ਵਿੱਚ ਵੀ ਲਾਂਬੂ ਲੱਗਣਗੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਹੈ ਨਾਨਕ ਸੁਣੋ ਸੰਤ, ਹੇ ਗੁਰੂ ਦੇ ਪਿਆਰ ਵਾਲਿਓ ਸੁਣਿਓ, ਕਥਿਓ ਅਕਥ ਕਹਾਣੀ, ਜਿਹੜੀ ਨਾ ਕਥਨ ਵਾਲੀ ਕਹਾਣੀ, ਉਹਦੇ ਗੁਣ, ਉਹਦੀ ਵਡਿਆਈ, ਉਹਦੀ ਮਹਿਮਾ ਕਰੀਏ। ਏ ਮਨ ਚੰਚਲਾ ਚਤੁਰਾਈ ਕਿਨੈ ਨ ਪਾਇਆ। ਹੇ ਮਨ ਚੰਚਲ, ਚਤੁਰਾਈ ਦੇ ਨਾਲ, ਸਿਆਣਪਾਂ ਦੇ ਨਾਲ, ਕਲਪਨਾ ਦੇ ਨਾਲ, ਤੇਰੀ ਸੋਚ ਦੇ ਨਾਲ ਤੇ ਇਸ ਬੁੱਧੀ ਦੇ ਨਾਲ ਉਸ ਨੂੰ ਨਹੀਂ ਪਾਇਆ ਜਾ ਸਕਦਾ। ਹੇ ਮਨ ਚੰਚਲਾ ਚਤੁਰਾਈ ਕਿਨੈ ਨ ਪਾਇਆ। ਪੜ੍ਹ ਕੇ ਦੇਖ ਲੈ ਭਲਾਂ ਦੀ ਜ਼ਿੰਦਗੀ ਦੇ ਵਿੱਚ ਕਿਸੇ ਆਪਣੀ ਚਤੁਰਾਈ ਦੇ ਨਾਲ, ਸਿਆਣਪਾਂ ਦੇ ਨਾਲ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ। ਸੰਸਾਰ ਦੇ ਅੰਦਰ ਤੇਰੀ ਸਿਆਣਪ ਚੱਲ ਸਕਦੀ ਹੈ, ਚਤੁਰਾਈ ਚੱਲ ਸਕਦੀ ਹੈ, ਦੁਨੀਆ ਦੇ ਲੋਕਾਂ ਤੋਂ ਲੁਕੋ ਸਕਦਾ ਹੈ, ਪਰ ਉਹ ਤੋਂ ਨਹੀਂ ਲੁਕੋ ਸਕਦਾ। ਤੂੰ ਤਾਂ ਇੱਕ ਨ ਚੱਲੈ ਨਾਲ, ਉੱਥੇ ਤੇ ਇੱਕ ਵੀ ਚਤੁਰਾਈ ਨਹੀਂ ਚੱਲਣੀ। ਚਤੁਰਾਈ ਨਾ ਪਾਇਆ ਕਿਨੈ ਤੂੰ। ਹੇ ਮਨ ਪਿਆਰੇ, ਇਹ ਚਤੁਰਾਈ ਦੇ ਨਾਲ, ਸਿਆਣਪਾਂ ਦੇ ਨਾਲ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ। ਸੁਣ ਮਨ ਮੇਰਿਆ, ਹੇ ਮੇਰੇ ਮਨ, ਧਿਆਨ ਦੇ ਨਾਲ ਸੁਣ, ਆਪਣੇ ਆਪ ਨੂੰ ਸੰਬੋਧਨ ਕਰਕੇ ਬਾਣੀ ਕਹਿੰਦੀ ਪੜ੍ਹ। ਇਹ ਮਾਇਆ ਮੋਹਣੀ, ਜਿਹੜੀ ਇਹ ਸੰਸਾਰ ਦੀ ਮਾਇਆ, ਇਹ ਬੜੀ ਮੋਹਣੀ ਆ। ਜਿਨ ਏਤ ਭਰਮ ਭੁਲਾਇਆ, ਜਿਹੜਾ ਸਾਰਾ ਸੰਸਾਰ ਭਰਮ ਭੁਲੇਖਿਆਂ ਦੇ ਵਿੱਚ ਪਾਇਆ ਹੋਇਆ, ਮੋਹ ਮਾਇਆ ਦਾ ਪਰਦਾ ਦਿੱਤਾ। ਮਾਇਆ ਤਾਂ ਮੋਹਣੀ ਤਿੰਨਾ ਕੀਤੀ। ਕਹਿੰਦੇ ਜਿਹੜੀ ਇਹ ਮਾਇਆ, ਇਹ ਮੋਹਣੀ ਕਿਹਨੇ ਕੀਤੀ ਹੈ? ਜਿਨ ਠਗੌਲੀ ਪਾਈ ਹੈ। ਕਿਉਂਕਿ ਇਹ ਮੋਹ ਰੂਪੀ ਜਿਹੜੀ ਠਗੌਰੀ ਠੱਗ ਬੂਟੀ ਹੈ, ਆਪ ਹੀ ਪਰਮਾਤਮਾ ਨੇ ਇਹ ਮਾਇਆ ਆਪਣੇ ਵਿੱਚੋਂ ਪੈਦਾ ਕੀਤੀ ਹੈ। ਜਿਵੇਂ ਆਪਾਂ ਜਪਜੀ ਸਾਹਿਬ ਪੜ੍ਹਦੇ ਆ ਨਾ, ਏਕੈ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਉੱਥੇ ਮਾਇਆ ਦਾ ਜ਼ਿਕਰ ਕੀਤਾ, ਉੱਥੇ ਹੀ ਮਾਤਾ ਦਾ ਜ਼ਿਕਰ ਕਰਕੇ ਤੇ ਤਿੰਨ ਚੇਲਿਆਂ ਦਾ, ਬ੍ਰਹਮਾ ਵਿਸ਼ਨੂੰ ਮਹੇਸ਼ ਦਾ ਜ਼ਿਕਰ ਕਰ ਦਿੱਤਾ। ਭਾਵ ਉਹਨੇ ਆਪਣੇ ਵਿੱਚੋਂ ਹੀ ਮਾਇਆ ਪੈਦਾ ਕਰਤੀ ਹੈ। ਕੁਰਬਾਨ ਕੀਤਾ ਤਿਸੈ ਵਿਟੋਂ ਜਿਨ ਮੋਹ ਮੀਠਾ ਲਾਇਆ। ਗੁਰੂ ਸਾਹਿਬ ਜੀ ਕਹਿੰਦੇ ਮੈਂ ਉਹ ਤੋਂ ਬਲਿਹਾਰ ਜਾਣਾ, ਕੁਰਬਾਨ ਜਾਣਾ, ਜਿਨ ਮੋਹ ਮੀਠਾ ਲਾਇਆ, ਜਿਹਨੇ ਪਰਮਾਤਮਾ ਨੇ ਮੈਨੂੰ ਸੰਸਾਰ ਦੇ ਅੰਦਰ ਭੇਜ ਕੇ ਨਾਮ ਮਿੱਠਾ ਲਾਇਆ। ਕਹੈ ਨਾਨਕ ਮਨ ਚੰਚਲ, ਹੇ ਮਨ ਚੰਚਲ, ਚਤੁਰਾਈ ਕਿਨੈ ਨ ਪਾਇਆ, ਚਤੁਰਾਈ ਦੇ ਨਾਲ, ਸਿਆਣਪਾਂ ਦੇ ਨਾਲ ਉਸ ਪਰਿਪੂਰਨ ਪਰਮੇਸ਼ਰ ਨੂੰ ਨਹੀਂ ਪਾਇਆ ਜਾਂਦਾ। ਸੋ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ।